ਤੁਹਾਡੇ ਸਾਹਮਣੇ ਟੀਵੀ ਸਕਰੀਨ ਤੇ ਨਜ਼ਰ ਆ ਰਹੀ ਇਹ ਔਰਤ ਦੇਖਣ ਵਿੱਚ ਭਾਵੇਂ ਬਹੁਤ ਭੋਲੀ ਭਾਲੀ ਨਜ਼ਰ ਆਉਂਦੀ ਹੈ, ਪਰ ਇਸੇ ਕਾਰਨਾਮੇ ਸੁਣ ਕੇ ਤੁਹਾਡੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਵੇਗੀ। ਜਲੰਧਰ ਦੀ ਰਹਿਣ ਵਾਲੀ ਨਰਿੰਦਰ ਪੁਰੇਵਾਲ ਨਾਮ ਦੀ ਇਹ ਔਰਤ Faridkot ਪੁਲਿਸ ਨੇ ਗ੍ਰਿਫਤਾਰ ਕੀਤੀ ਹੈ। ਇਸ ਔਰਤ ਨੂੰ Punjab ਅੰਦਰ ਲਗਭਗ ਪੰਜਾਹ ਪਰਿਵਾਰਾਂ ਨਾਲ ਭਾਰਤੀ ਲੜਕੀਆਂ ਨੂੰ ਵਿਦੇਸ਼ੀ ਲੜਕੀਆਂ ਦੱਸ ਕੇ ਉਹਨਾਂ ਦੇ ਫਰਜ਼ੀ ਪਾਸਪੋਰਟ ਤਿਆਰ ਕਰਕੇ ਅਮੀਰ ਘਰਾਂ ਦੇ ਲੜਕਿਆਂ ਨਾਲ ਵਿਆਹ ਕਰਵਾ ਕੇ ਮੋਟੀ ਰਕਮ ਵਸੂਲ ਕਰਨ ਦੇ ਮਾਮਲੇ ਵਿੱਚ ਗ੍ਰਿਫਤਾਰ ਕੀਤਾ ਗਿਆ। ਇਸ ਔਰਤ ਨੂੰ Faridkot ਦੇ ਪਿੰਡ ਗੋਲੇਵਾਲਾ ਦੇ ਸਰਦੂਲ ਸਿੰਘ ਦੀ ਸ਼ਿਕਾਇਤ ਤੋਂ ਬਾਅਦ ਗ੍ਰਿਫਤਾਰ ਕੀਤਾ ਗਿਆ।
ਬਾਈ ਜੀ, ਮੇਰਾ ਪਿੰਡ ਗੋਲੇ ਵਾਲਾ, ਸਰਦੂਲ ਸਿੰਘ ਮੇਰਾ ਨਾਂ ਹੈ। ਮੈਂ ਆਪਦੇ ਬੇਟੇ ਦੀ marriage ਕਰਨੀ ਸੀ ਕਿ ਕੁੜੀ ਚਾਹੀਦੀ ਸੀ ਆਪਾਂ ਨੂੰ ਕੈਨੇਡਾ ਸਿਟੀਜ਼ਨ, ਤੇ ਇਹਨਾਂ ਨੇ ਮਤਲਬ ਅਖਬਾਰ 'ਚ ਐਡ ਪੜ੍ਹੀ ਅਸੀਂ ਤੇ ਇਹਦੇ ਮਤਲਬ ਅਮ, ਸੰਪਰਕ ਕੀਤਾ ਇਹਦੇ ਨਾਲ, ਨਰਿੰਦਰ ਪੁਰੇਵਾਲ ਨਾਲ। ਇਹ ਕਹਿੰਦੀ ਵੀ ਕੁੜੀ ਕੋਈ ਕੈਨੇਡਾ ਤੋਂ ਆਈ ਆ, ਮੇਰੀ ਭਤੀਜੀ ਆ, ਤੇ ਵੀ ਇਹਦੇ ਨਾਲ ਮੈਂ ਰਿਸ਼ਤਾ ਕਰਵਾ ਦਿੰਨੀ ਆ ਤੇ ਕੁੜੀ ਸਿਟੀਜ਼ਨ ਆ। ਸਾਨੂੰ ਪਾਸਪੋਰਟ ਦਿਖਾਇਆ, ਅਸੀਂ ਮਤਲਬ ਉਹਦੀ ਮ, ਪੁੱਛਿਆ ਪੱਛਿਆ, ਕਹਿੰਦੇ ਪਾਸਪੋਰਟ ਸਹੀ ਆ ਸਾਨੂੰ ਕਹਿੰਦੇ। ਅਸੀਂ marriage ਮਤਲਬ ਕਰਤੀ ਇਹਦੀ ਬੇਟੇ ਦੀ, ਅ, ਸਤਾਰਾਂ ਚ marriage ਹੋਈ ਸੀਗੀ ਜਨਵਰੀ ਚ। ਨਰਿੰਦਰ ਪੁਰੇਵਾਲ ਕਹਿੰਦੀ ਵੀ ਮੈਂ ਕੁੜੀ ਲੈ ਜਾਂਦੀ ਆ, ਇਹਨੂੰ ਚੜ੍ਹਾ ਆਉਣੀ ਆ, ਬਾਹਰ ਨੂੰ ਚੜ੍ਹਾ ਦਿੰਨੀ ਆ ਤੇ ਤੁਸੀਂ ਡਾਕੂਮੈਂਟ ਪੂਰੇ ਕਰ ਲਓ ਤੇ ਮੁੰਡੇ ਨੂੰ ਬਾਹਰ ਭੇਜ ਦਿਆਂਗੇ ਆਪਾਂ। ਸਾਡੇ ਪੂਰੇ ਪੈਂਤੀ ਲੱਖ ਰੁਪਏ ਦੀ ਠੱਗੀ ਮਾਰਤੀ।
ਕਿਵੇਂ, ਨਗਦ ਲਏ ਇਹਨਾਂ ਨੇ?
ਅਹ ਹਾਂਜੀ, ਤੀਹ ਲੱਖ ਰੁਪਈਆ ਸਾਡੇ ਤੋਂ ਨਗਦ ਲੈ, ਮਤਲਬ ਅਮ, ਲਗਭਗ ਪੰਦਰਾਂ ਕੁ ਲੱਖ ਦੇ ਆਸ-ਪਾਸ ਤਾਂ ਅਕਾਊਂਟਾਂ ਅਕੂੰਟਾਂ 'ਚ ਗਏ ਚਲੇ, ਕੋਈ ਚੈੱਕ ਲੈ ਗਈ ਤੇ ਕੁਛ ਕੈਸ਼ ਦਿੱਤਾ ਸੀਗਾ ਪੰਦਰਾਂ ਕੁ ਲੱਖ, ਤੀਹ ਲੱਖ ਹੋ ਗਿਆ ਜੀ। ਤੇ ਪੰਜ ਕੁ ਲੱਖ ਰੁਪਈਆ ਮੇਰਾ ਯਾਨੀ ਕਿ ਗੋਲਡ ਗਾਲਡ ਸੀਗਾ ਤੇ ਕੁਛ ਮਤਲਬ ਵਿਆਹ ਤੇ ਖਰਚਾ ਆ। ਅਸੀਂ ਪ੍ਰਸ਼ਾਸਨ ਕੋਲੋਂ ਇਹੀ ਮੰਗ ਕਰਦੇ ਹਾਂ, ਇਹਨੂੰ ਕਰੜੀ ਤੋਂ ਕਰੜੀ ਸਜ਼ਾ ਮਿਲੇ, ਕਿਸੇ ਨੂੰ ਕਿਸੇ ਨਾਲ ਹੋਰ ਨਾ ਧੋਖਾ ਹੋ ਸਕੇ Punjab ਦੇ ਵਿੱਚ।
ਇੱਕ ਹੋਰ ਪਰਿਵਾਰ ਨੂੰ ਇਸ ਔਰਤ ਨੇ ਆਪਣੀ ਠੱਗੀ ਦਾ ਸ਼ਿਕਾਰ ਬਣਾਇਆ। ਇਸ ਪਰਿਵਾਰ ਤੋਂ ਲੜਕੇ ਦਾ ਵਿਆਹ ਵਿਦੇਸ਼ ਕਰਵਾਉਣ ਦੀ ਇਵਜ਼ ਵਿੱਚ ਸਤਵੰਜਾ ਲੱਖ ਰੁਪਏ ਦੀ ਠੱਗੀ ਮਾਰੀ ਗਈ ਹੈ।
ਮੈਂ ਸੁਰਿੰਦਰਪਾਲ ਸਿੰਘ ਢਿੱਲੋਂ, ਸਾਬਕਾ ਸਰਪੰਚ ਦੌੜੀ ਖਾਨੇ ਦਾ। ਨਰਿੰਦਰ ਪੁਰੇਵਾਲ ਨੇ ਆਪਦੇ ਸਾਰੇ ਗਰੋਹ ਨਾਲ ਰਲ ਕੇ ਠੱਗੀ ਮਾਰੀ ਹੈ। ਮੱਲੇ ਦਾ ਇੱਕ ਡੇਰੇ ਦਾ ਮਾਲਕ ਹੈ, ਉਹ ਉਹ ਲੋਕਾਂ ਨੂੰ ਪਹਿਲਾਂ ਦੱਸ ਪਾਉਂਦਾ ਹੈ। ਉਹ ਦੱਸ ਪਾਉਣ ਦਾ ਡੇਢ ਲੱਖ ਰੁਪਏ ਲੈ ਲੈਂਦਾ ਹੈ। ਉਦੋਂ ਬਾਅਦ ਫਿਰ ਉਹ ਕੰਟੈਕਟ ਕਰਵਾਉਂਦਾ ਗੋਲੇ ਵਾਲੇ ਦਾ ਇੱਕ ਪਰਮਪਾਲ ਸਿੰਘ ਮਾਸਟਰ ਹੈ, ਉਹਦੇ ਨਾਲ। ਪਰਮਪਾਲ ਮਾਸਟਰ ਫਿਰ ਅਗਾਂਹ ਇਹ ਪੁਰੇਵਾਲ ਨਾਲ ਗੱਲ ਕਰਵਾਉਂਦਾ। ਇਹਨਾਂ ਦਾ ਬੜਾ ਵੱਡਾ ਗਰੋਹ ਹੈ, ਕੋਈ ਘੱਟੋ ਘੱਟ ਇਹ ਤੀਹ ਬੰਦੇ ਇਸ ਗਰੋਹ 'ਚ ਪੰਜਾਂ ਛੇਆਂ ਜ਼ਿਲ੍ਹਿਆਂ 'ਚ ਕੰਮ ਕਰਦੇ ਆ। ਸਾਡੇ ਨਾਲ ਵੱਜ ਗਈ ਜੀ ਅਸਲ ਤਾਂ ਸਤਵੰਜਾ ਲੱਖ ਰੁਪਏ ਦੀ ਲੱਗੀ। ਇਹਨਾਂ ਨੇ ਕੀਤਾ ਸੀ ਤੀਹ ਲੱਖ, ਹੌਲੀ ਹੌਲੀ ਫਿਰ ਪੰਤਾਲੀ ਤੇ ਚਲੇ ਗਏ, ਫਿਰ ਫਿਰ ਚੈੱਕ ਦਿੰਦੇ ਰਹੇ, ਚੈੱਕ ਦੇ ਕੇ ਅਸੀਂ ਭੇਜ ਗਏ ਵੀ ਚੈੱਕ ਦੇਈ ਜਾਂਦੇ, ਆਪਣੇ ਪੈਸੇ ਕਿੱਧਰ ਜਾਂਦੇ ਆ, ਤੇ ਕੁੱਲ ਮਿਲਾ ਕੇ ਫਿਰ ਸਤਵੰਜਾ ਲੱਖ ਹੋ ਗਿਆ।
ਇਹ ਸਾਡੇ ਕੋਲ ਐਪਲੀਕੇਸ਼ਨ ਮੂਵ ਹੋਈ ਸੀਗੀ ਇਹ ਸਰਦੂਲ ਸਿੰਘ ਵੱਲੋਂ ਗੋਲੇਵਾਲ ਤੇ ਦਬੜੀਖਾਨੇ ਵੱਲੋਂ ਗੁਰਚਰਨ ਸਿੰਘ ਵੱਲੋਂ। ਇਨਕੁਆਰੀ ਦੌਰਾਨ ਇਹ ਮ, ਸਾਹਮਣੇ ਆਇਆ ਕਿ ਇਹ ਭੋਲੇ ਭਾਲੇ ਲੋਕ ਜਿਹੜੇ ਪਿੰਡਾਂ ਦੇ ਰਹਿਣ ਵਾਲੇ ਆ, ਉਹਨਾਂ ਨੂੰ ਬਾਹਰ ਭੇਜਣ ਦਾ ਝਾਂਸਾ ਦੇ ਕੇ ਲੱਖਾਂ ਰੁਪਏ ਬਟੋਰਦੀ ਆ। ਇਹ ਇੱਕ ਅ, ਸਰਦੂਲ ਸਿੰਘ ਪਾਰਟੀ ਦੇ ਬੇਟੇ ਨੂੰ ਬਾਹਰ ਭੇਜਣ ਲਈ ਇਹਨੇ ਤੀਹ ਪੈਂਤੀ ਲੱਖ ਦੀ ਠੱਗੀ ਮਾਰੀ ਆ। ਉਹਦੇ ਵਿੱਚ ਇਹ ਇੱਕ ਗਰੋਹ ਬਣਿਆ ਹੋਇਆ, ਇਹਦੇ ਨਾਲ ਲੜਕੀਆਂ ਇਨਵੋਲਵ ਨੇ। ਲੜਕੀਆਂ ਦੇ ਜਾਲੀ ਵੀਜ਼ੇ ਤੇ ਲੜਕੀਆਂ ਦੇ ਜਾਲੀ ਪਾਸਪੋਰਟ ਬਣਵਾ ਕੇ ਇਹ ਲੋਕਾਂ ਨੂੰ ਇਹ ਸ਼ੋਅ ਕਰਦੀ ਹੈ ਕਿ ਲੋ- ਅਹ ਬਾਹਰਲੀ ਕੰਟਰੀਜ਼ ਦੇ ਰਹਿਣ ਵਾਲੀਆਂ ਨੇ ਲੜਕੀਆਂ, ਤੇ ਉਹਨਾਂ ਨਾਲ ਸ਼ਾਦੀ ਕਰਵਾ ਕੇ ਇਹ ਘਪਲੇ ਕਰਦੀ ਹੈ। ਨਰਿੰਦਰ ਪੁਰੇਵਾਲ, ਇਨਕੁਆਰੀ ਦੌਰਾਨ ਸਾਹਮਣੇ ਆਇਆ ਕਿ ਇਹਦੀਆਂ ਤਿੰਨ ਚਾਰ ਸ਼ਾਦੀਆਂ ਹੋਈਆਂ ਹੋਈਆਂ ਨੇ, ਕੁਝ ਇਹਦਾ ਡਾਈਵੋਰਸ ਹੋਇਆ ਲੀਗਲੀ ਅਨਲੀਗਲੀ ਤੌਰ ਤੇ। ਇਹਦੀ ਫਸਟ marriage ਹੋਈ ਆ ਅ, ਇੰਗਲੈਂਡ 'ਚ, ਉਹਦੇ ਉਹ ਇੱਕ ਲੜਕੀ ਪ੍ਰਿਯੰਕਾ ਅ, ਹੈ ਇਹਦੀ ਲੜਕੀ, ਤੇ ਇਹਦੀ ਆਪਣੀ ਮਦਰ ਨਾਲ ਨਹੀਂ ਬਣਦੀ ਹੈਗੀ। ਉਹਨੇ ਇੱਕ ਈਮੇਲ ਜਲੰਧਰ ਸੀਪੀ ਸਾਹਿਬ ਦੇ ਦਿੱਤੀ ਸੀ ਕਿ ਇਹ ਭੋਲੇ ਭਾਲੇ ਲੋਕਾਂ ਨਾਲ ਇਹ ਠੱਗੀ ਮਾਰਦੀ ਹੈ ਤੇ ਲੋਕਾਂ ਨੂੰ ਇਨਸਾਫ ਦਿਵਾਇਆ ਜਾਵੇ ਵੀ ਇਹ ਟੋਟਲੀ ਰੋਂਗ ਹੈ।
ਬਹਰਹਾਲ ਪੁਲਿਸ ਨੇ ਦੋਸ਼ੀ ਔਰਤ ਨੂੰ ਗ੍ਰਿਫਤਾਰ ਤਾਂ ਕਰ ਲਿਆ ਹੈ, ਨਾਲ ਹੀ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਇੱਕ ਵੱਡਾ ਗਰੋਹ ਹੈ ਅਤੇ ਹੋਰ ਵੀ ਲੋਕਾਂ ਦੀ ਗ੍ਰਿਫਤਾਰੀ ਉਹਨਾਂ ਵੱਲੋਂ ਕੀਤੀ ਜਾਵੇਗੀ। ਨਾਲ ਹੀ ਪੁਲਿਸ ਦਾ ਕਹਿਣਾ ਹੈ ਕਿ ਇਹ ਔਰਤ ਪਹਿਲਾਂ ਵੀ ਕਈ ਮਾਮਲਿਆਂ ਵਿੱਚ ਗ੍ਰਿਫਤਾਰ ਹੋ ਚੁੱਕੀ ਹੈ, ਪਰ ਉਹਨਾਂ ਦੇ ਨਾਲ ਉਹਨਾਂ ਦੇ ਪੈਸੇ ਵਾਪਸ ਮੋੜ ਕੇ ਰਾਜੀਨਾਮਾ ਕਰ ਲੈਂਦੀ ਸੀ। Faridkot ਤੋਂ ਡਿੰਪੀ ਸੰਧੂ ਦੀ ਰਿਪੋਰਟ, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ ਛੇ ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ। S D S ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ ਚੌਦਾਂ ਸਾਲ ਅਤੇ ਪੱਚੀ ਹਜ਼ਾਰ ਐਪਲੀਕੇਸ਼ਨਸ ਦਾ ਤਜਰਬਾ ਹੈ।